ਲੇਕਿਨ ਜਦੋਂ ਅਸੀਂ ਡਾਕਟਰ ਨੂੰ ਜਾ ਕੇ ਪੁੱਛਗਿੱਛ ਕਰਦੇ ਆ, ਉਹਨਾਂ ਨੇ ਬਹੁਤ ਵਧੀਆ ਸਟੋਰੀ ਬਣਾਈ ਕਿ ਮੰਮਾ ਨੂੰ ਬੈੱਡ ਸੋਰ ਹੋ ਗਿਆ, ਮੰਮਾ ਨੂੰ ਇਵੇਂ ਹੋ ਗਿਆ, ਲੇਕਿਨ ਮੰਮਾ ਨੂੰ ਇਵੇਂ ਦੀ ਕੋਈ ਵੀ ਪ੍ਰੋਬਲਮ ਨਹੀਂ, ਨਾ ਬੈੱਡ ਸੋਰ ਹੀ, ਨਾ ਮੰਮਾ ਮੇਰੇ ਇੰਨੇ ਬਿਮਾਰ।
ਤਕਰੀਬਨ 88 ਸਾਲ, 87 88 ਸਾਲ ਉਮਰ ਹੈ ਪੇਸ਼ੈਂਟ ਦੀ, ਜਿਸ 'ਚ ਉਹਨਾਂ ਦੀ ਕਿਡਨੀਜ਼ ਫੇਲ ਨੇ, ਲਿਵਰ ਫੇਲ ਆ ਆਲਰੇਡੀ। ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ, ਪਰਿਵਾਰ ਦੀ ਰਿਟਨ ਸਹਿਮਤੀ ਦੇ ਨਾਲ ਪੇਸ਼ੈਂਟ ਦਾਖਲ ਕੀਤਾ ਜਾਂਦਾ।
ਉਹ ਪਲੀਜ਼ ਦਿਖਾ ਦਿਓ ਮੈਨੂੰ। ਇਹੀ ਜਾਣਨਾ ਚਾਹੁੰਦੀ ਆ, ਉਸ ਟਾਈਮ ਤੇ ਡਾਕਟਰ ਕੌਣ ਸੀ? ਜਦੋਂ ਮੇਰੀ ਮੰਮਾ ਦੀ 6 o'clock death ਹੁੰਦੀ ਆ, ਉਸ ਟਾਈਮ ਤੇ ਡਾਕਟਰ ਕੌਣ ਸੀ? ਮੈਂ ਤੁਹਾਡੇ ਨਾਲ ਲੰਡਨ ਤੋਂ ਗੱਲ ਕਰਦੀ ਪਈ ਆ ਕਿ ਸਿਰਫ ਮੇਰੀ ਲਾਈਫ ਦੇ ਵਿੱਚ ਮੇਰੇ ਮਦਰ ਹੈ ਅਮਰਜੀਤ ਕੌਰ ਤੇ ਮੇਰੇ ਮੰਮਾ ਨੂੰ ਕੁਝ ਹੋਣਾ ਨਹੀਂ ਚਾਹੀਦਾ। ਅਗਰ ਜ਼ਰੂਰਤ ਹੈ ਰੈਫਰ ਕਰ ਦਿਓ। ਤੁਸੀਂ ਰੈਫਰ ਕਿਉਂ ਨਹੀਂ ਕੀਤਾ?
ਇੱਕ ਮਿੰਟ, ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਸਿਰਫ ਸਿਰਫ ਪੈਸੇ ਬਣਾਉਣ ਦੇ ਕਾਰਨ।
ਆਰਾਮ ਨਾਲ, ਆਰਾਮ ਨਾਲ ਗੱਲ ਕਰੋ।
ਇੱਕ ਮਿੰਟ, ਬੈੱਡ ਸੋਰ ਮੈਂ ਕਰ ਦਿੱਤਾ ਤੁਹਾਡੀ ਮਦਰ ਨੂੰ?
ਅਸੀਂ ਨਹੀਂ ਵੇਖਿਆ, ਮੇਰੀ ਮੰਮਾ ਨੂੰ ਇੰਨੇ ਲੋਕਾਂ ਨੇ ਇਸ਼ਨਾਨ ਕਰਵਾਇਆ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਬੈੱਡ ਸੋਰ, ਇੱਕ ਮਿੰਟ, ਬੈੱਡ ਸੋਰ ਮੈਂ ਕੀਤੇ?
ਅੱਛਾ, ਮੇਰੀ ਮੰਮਾ ਮੇਰੀ ਮੰਮਾ ਨੂੰ ਇੰਨੇ ਲੋਕਾਂ ਨੇ ਇਸ਼ਨਾਨ ਕਰਾਇਆ, ਉਹਨਾਂ ਬੈੱਡ ਸ਼ੋਰ ਨਹੀਂ ਦੇਖਿਆ।
ਅੱਛਾ, ਤੁਸੀਂ ਇੱਕ ਮਿੰਟ, ਇਹਨਾਂ ਦੇ ਨਾਲ ਇੱਕ ਲੜਕਾ ਆਂਦਾ ਜੀ, 10 ਜਾਂ 11 ਤਰੀਕ ਨੂੰ, ਮੈਨੂੰ ਡੇਟ ਨਹੀਂ ਪਤਾ, ਅਬਰੋਡ ਤੋਂ ਹੀ ਸੀਗਾ, ਠੀਕ ਹੈ ਜੀ। ਉੱਥੇ ਮੇਰੇ ਕੋਲ ਮੇਰੀ OPD room ਦੇ ਵਿੱਚ ਆ ਕੇ ਇਹ ਚੀਜ਼ ਅਸੈਪਟ ਕਰਕੇ ਗਏ ਨੇ ਕਿ ਉਸ ਚੀਜ਼ ਨੂੰ ਬੈੱਡ ਸੋਰ ਸੀਗੇ।
ਨਹੀਂ ਜੀ, ਬਿਲਕੁਲ ਮੈਂ ਵੀ ਨਾਲ ਹੀ। ਸਰ, ਮੈਂ ਵੀ ਨਾਲ ਸੀ।
ਅੱਜ ਮੁੱਕਰਨਾ ਮੁੱਕਰ ਲੈਣ। ਇੱਕ ਮਿੰਟ, ਮੈਂ ਇੱਕ ਮਿੰਟ, ਮੈਂ ਨਹੀਂ ਤਮੀਜ਼ ਜੀ ਗਈ ਮੇਰੇ।
ਸਰ, ਮੈਂ ਵੀ ਨਾਲ ਸੀ। ਕਰੋ।
ਮੈਂ ਗੱਲ ਸਾਹਿਬ ਸਰ, ਇਹਨੇ ਹੱਲ ਨਹੀਂ ਕੋਈ ਹੋਣਾ।
ਓ ਯਾਰ, ਫਿਰ ਇਹ ਗੱਲ ਨਹੀਂ ਠੀਕ ਹੈ ਫਿਰ ਅਸੀਂ
ਇਹਨਾਂ ਨੂੰ ਗੱਲ ਹੀ ਨਹੀਂ ਤਮੀਜ਼ ਨਾਲ ਕਰਨੀ ਆਉਂਦੀ।
ਇਹਨੂੰ ਮਾਰਕ ਕਰੋ ਸਰ, ਇਹਨੂੰ ਵਾਰੀ ਮਾਰਕ ਕਰੋ।
ਜਾਂ ਤੁਸੀਂ ਬੋਲ ਲਓ ਜਾਂ ਦੂਜੇ ਨੂੰ ਬੋਲ ਲੈਣ ਦਿਓ। ਜੇ ਤੁਸੀਂ ਬੋਲਣਾ, ਫਿਰ ਆਪਾਂ ਜਵਾਬ ਕੋਰਟ 'ਚ ਹੀ ਦਈਏ, ਫਿਰ ਇੱਥੇ ਬਹਿ ਕੇ ਕੀ ਕਰਨਾ?
ਸਰ, ਜਿਹੜੇ ਲੜਕੇ ਨੇ ਟੈਸਟ ਕੀਤੇ ਆ ਲੈਬ ਵਾਲੇ ਨੇ, ਉਹਨੇ ਐਕਸੈਪਟ ਕੀਤਾ।
ਚਲੀਏ ਫਿਰ ਆਪਾਂ।
ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ ਉੱਪਰ NRI ਮਹਿਲਾ ਅਤੇ ਪਰਿਵਾਰ ਵੱਲੋਂ ਲਾਏ ਗਏ ਕਥਿਤ ਤੌਰ ਤੇ ਗੰਭੀਰ ਦੋਸ਼। ਕਿਹਾ, ਹਸਪਤਾਲ ਦੀ ਅਣਗਹਿਲੀ ਕਾਰਨ ਮਾਤਾ ਦੀ ਹੋਈ ਹੈ ਮੌਤ। ਡਾਕਟਰ ਨੇ ਦੋਸ਼ਾਂ ਨੂੰ ਨਕਾਰਿਆ। ਮਾਮਲਾ ਪੁੱਜਾ ਥਾਣੇ, ਥਾਣੇ 'ਚ ਹੀ ਹੋਇਆ ਹਾਈ ਵੋਲਟੇਜ ਡਰਾਮਾ। ਇੰਦਰਜੀਤ ਕੌਰ ਪਤਨੀ ਲਖਵਿੰਦਰ ਸਿੰਘ ਅਤੇ ਕੁਲਦੀਪ ਕੌਰ ਪੁੱਤਰੀ ਬਖਸ਼ੀਸ਼ ਸਿੰਘ ਵਾਸੀ ਵਾਰਡ ਨੰਬਰ 4 ਫਤਿਹਗੜ੍ਹ ਚੂੜੀਆਂ ਨੇ ਇੱਕ ਹਲਫੀਆ ਬਿਆਨ ਰਾਹੀਂ ਅਤੇ ਦਿਲਪ੍ਰੀਤ ਸਿੰਘ ਨੇ ਇੱਕ ਪ੍ਰੈਸ ਵਾਰਤਾ ਰਾਹੀਂ ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਬੀਬੀ ਕੌਲਾਂ ਹਸਪਤਾਲ ਉੱਪਰ ਸਾਂਝੇ ਤੌਰ ਤੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਮਾਤਾ ਅਮਰਜੀਤ ਕੌਰ ਦੀ ਉਕਤ ਹਸਪਤਾਲ ਦੀ ਅਣਗਹਿਲੀ ਕਾਰਨ ਮੌਤ ਹੋਈ ਹੈ। ਉਕਤ ਵਿਅਕਤੀ ਨੇ ਹਸਪਤਾਲ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਉਹਨਾਂ ਨੇ ਆਪਣੀ ਮਰਹੂਮ ਮਾਤਾ ਅਮਰਜੀਤ ਕੌਰ, ਜਿਨ੍ਹਾਂ ਨੂੰ ਸਿਹਤ ਵਿਗੜਨ ਕਾਰਨ 6 ਮਾਰਚ 2024 ਨੂੰ ਬੀਬੀ ਕੌਲਾਂ ਹਸਪਤਾਲ ਫਤਿਹਗੜ੍ਹ ਚੂੜੀਆਂ ਦਾਖਲ ਕਰਵਾਇਆ ਸੀ ਅਤੇ ਹਸਪਤਾਲ ਵਾਲਿਆਂ ਵੱਲੋਂ 3 ਦਿਨ ਤੱਕ ਹਸਪਤਾਲ ਦਾਖਲ ਰੱਖਿਆ, ਪਰ ਹਰ ਰੋਜ਼ ਮਾਤਾ ਦੀ ਸਿਹਤ ਲਗਾਤਾਰ ਵਿਗੜਦੀ ਗਈ ਅਤੇ ਸਾਡੇ ਪਰਿਵਾਰਕ ਮੈਂਬਰਾਂ ਵੱਲੋਂ ਡਾਕਟਰਾਂ ਨੂੰ ਵਾਰ-ਵਾਰ ਬੇਨਤੀ ਕੀਤੀ ਗਈ ਕਿ ਸਾਡੀ ਮਾਤਾ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾਵੇ, ਪਰ ਉਹਨਾਂ ਮਾਤਾ ਨੂੰ ਪੈਸਿਆਂ ਖਾਤਰ ਰੈਫਰ ਨਹੀਂ ਕੀਤਾ, ਜਿਸ ਕਾਰਨ ਮਾਤਾ ਦੀ 8 ਮਾਰਚ ਨੂੰ ਮੌਤ ਹੋ ਗਈ, ਜਿਸ ਦਾ ਜ਼ਿੰਮੇਵਾਰ ਹਸਪਤਾਲ ਦਾ ਸਟਾਫ ਹੈ। ਉਕਤ ਵਿਅਕਤੀਆਂ ਕਥਿਤ ਤੌਰ ਤੇ ਦੋਸ਼ ਲਗਾਇਆ ਕਿ ਹਸਪਤਾਲ ਵੱਲੋਂ ਮਾਤਾ ਦੇ ਬਲੱਡ ਟੈਸਟ ਲਿਖੇ ਸਨ, ਜਿਸ ਵਿੱਚੋਂ ਲਿਖਿਆ ਅਹਿਮ ਸੀਰਮ ਟੈਸਟ ਕੀਤਾ ਹੀ ਨਹੀਂ ਗਿਆ, ਜਿਸ ਕਾਰਨ ਉਹਨਾਂ ਦੀ ਮੇਨ ਬਿਮਾਰੀ ਦਾ ਪਤਾ ਨਹੀਂ ਲੱਗ ਸਕਿਆ। ਤੇ ਜਦ ਸਾਡੇ ਵੱਲੋਂ ਸੀਰਮ ਟੈਸਟ ਬਾਰੇ ਸਟਾਫ ਕੋਲੋਂ ਜਾਣਨਾ ਚਾਹਿਆ ਤਾਂ ਅੱਗੋਂ ਡਾਕਟਰਾਂ ਕਿਹਾ ਕਿ ਤੁਹਾਡੀ ਮਾਤਾ 80 ਸਾਲ ਤੋਂ ਵੱਧ ਸੀ ਅਤੇ ਉਸ ਦਾ ਮਰਨਾ ਤੈਅ ਸੀ ਅਤੇ ਇਸ ਦੌਰਾਨ ਡਾਕਟਰਾਂ ਵੱਲੋਂ ਸਾਨੂੰ ਧਮਕੀ ਵੀ ਦਿੱਤੀ ਗਈ ਅਤੇ ਕਿਹਾ ਕਿ ਜੋ ਤੁਸੀਂ ਕਰਨਾ ਹੈ ਕਰ ਲਓ। ਇੰਦਰਜੀਤ, ਕੁਲਦੀਪ ਅਤੇ ਦਿਲਪ੍ਰੀਤ ਸਿੰਘ ਨੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਉਕਤ ਹਸਪਤਾਲ ਦੇ ਸਟਾਫ ਦੀਆਂ ਡਿਗਰੀਆਂ ਵੀ ਚੈੱਕ ਕੀਤੀਆਂ ਜਾਣ ਅਤੇ ਸਾਡੀ ਮਾਤਾ ਦੀ ਮੌਤ ਦੇ ਜ਼ਿੰਮੇਵਾਰ ਸਟਾਫ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਦ ਹਸਪਤਾਲ ਦੇ ਡਾਕਟਰ ਏਪੀ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ 6 ਮਾਰਚ ਨੂੰ ਉਹਨਾਂ ਦੇ ਹਸਪਤਾਲ ਗੰਭੀਰ ਹਾਲਤ ਵਿੱਚ ਮਾਤਾ ਨੂੰ ਦਾਖਲ ਕਰਵਾਇਆ ਜਾਂਦਾ ਹੈ, ਜਿਸ ਵਿੱਚ ਮਰੀਜ਼ ਦੀਆਂ ਕਿਡਨੀਆਂ ਅਤੇ ਲਿਵਰ ਫੇਲ ਹੋ ਚੁੱਕਾ ਸੀ ਅਤੇ ਫਿਰ 7 ਮਾਰਚ ਨੂੰ ਮਰੀਜ਼ ਦੀ ਹਾਲਤ ਬਾਰੇ ਫਿਰ ਦੁਬਾਰਾ ਪਰਿਵਾਰ ਵਾਲਿਆਂ ਨੂੰ ਜਾਣੂ ਕਰਵਾਇਆ ਜਾਂਦਾ ਹੈ। ਤੇ ਡਾਕਟਰ ਨੇ ਅੱਗੇ ਦੱਸਿਆ ਕਿ ਕੁਝ ਦਿਨ ਬਾਅਦ 28 ਮਾਰਚ ਨੂੰ ਮਾਤਾ ਦੀ ਬੇਟੀ ਸਾਡੇ ਹਸਪਤਾਲ ਆਉਂਦੀ ਹੈ ਤੇ ਉੱਥੇ ਰੌਲਾ ਪਾਇਆ ਜਾਂਦਾ ਹੈ ਕਿ ਹਸਪਤਾਲ ਦੀ ਅਣਗਹਿਲੀ ਕਾਰਨ ਉਹਨਾਂ ਦੀ ਮਾਤਾ ਦੀ ਮੌਤ ਹੋਈ ਹੈ। ਡਾਕਟਰ ਨੇ ਅੱਗੇ ਦੱਸਿਆ ਕਿ ਅਗਰ ਮਾਤਾ ਦੀ ਮੌਤ ਡਾਕਟਰ ਦੀ ਅਣਗਹਿਲੀ ਕਾਰਨ ਹੋਈ ਹੈ ਤਾਂ ਇਸ ਦੀ ਜਾਂਚ ਸਿਵਲ ਸਰਜਨ ਕੋਲੋਂ ਕਰਵਾ ਲਈ ਜਾਵੇ ਅਤੇ ਜੋ ਵੀ ਸਿਵਲ ਸਰਜਨ ਦਾ ਫੈਸਲਾ ਹੋਵੇਗਾ, ਉਹਨਾਂ ਨੂੰ ਮਨਜ਼ੂਰ ਹੋਵੇਗਾ। ਉਹਨਾਂ ਕਿਹਾ ਕਿ ਮਾਤਾ ਦੇ ਪਰਿਵਾਰ ਵਾਲਿਆਂ ਵੱਲੋਂ ਲਿਖਤੀ ਸਭ ਕੁਝ ਉਹਨਾਂ ਦੇ ਕੋਲ ਪਿਆ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵਾਂ ਪਾਰਟੀ ਦੀਆਂ ਦਰਖਾਸਤਾਂ ਆਈਆਂ ਹਨ ਤੇ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਕਸੂਰਵਾਰ ਹੋਇਆ, ਉਸ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ। ਹਸਪਤਾਲ ਦੇ ਡਾਕਟਰਾਂ ਅਤੇ NRI ਮਹਿਲਾ ਦੇ ਪਰਿਵਾਰ ਨਾਲ ਥਾਣੇ 'ਚ ਅੱਜ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਮਾਮਲਾ ਉਸ ਵੇਲੇ ਗਰਮ ਹੋ ਗਿਆ ਜਦੋਂ ਦੋਵੇਂ ਧਿਰਾਂ ਆਪਸ ਵਿੱਚ ਬਹਿਸਬਾਜ਼ੀ ਤੇ ਸ਼ੁਰੂ ਹੋ ਗਈਆਂ ਅਤੇ ਬਹਿਸਬਾਜ਼ੀ ਇੱਥੋਂ ਤੱਕ ਵੱਧ ਗਈ ਕਿ ਦੋਵੇਂ ਧਿਰਾਂ ਬਿਨਾਂ ਫੈਸਲੇ ਤੇ ਉੱਠ ਕੇ ਚਲੀਆਂ ਗਈਆਂ।
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਸਾਡੇ ਮਾਤਾ ਜੀ ਬੀਬੀ ਅਮਰਜੀਤ ਕੌਰ, ਜੋ ਕਿ ਦਸ਼ਮੇਸ਼ ਨਗਰ, ਫਤਿਹਗੜ੍ਹ ਚੂੜੀਆਂ, ਵਾਰਡ ਨੰਬਰ 4, ਇੰਦਰਾ ਕਲੋਨੀ ਦੇ ਰਹਿਣ ਵਾਲੇ ਸੀਗੇ। ਮੇਰੇ ਉਹ ਨਾਨੀ ਜੀ ਸੀ। ਮੈਨੂੰ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਹੈ ਕਿ ਅਸੀਂ ਆਪਣੇ ਮਾਤਾ ਜੀ ਨੂੰ 6 ਤਰੀਕ ਤੀਜਾ ਮਹੀਨਾ 2024 ਨੂੰ ਮਾਤਾ ਕੌਲਾਂ ਜੀ ਦੇ ਹਸਪੀਟਲ ਦਾਖਲ ਕਰਾਇਆ। ਕਾਰਨ ਇਹ ਸੀਗਾ ਕਿ ਸਾਡੇ ਮਾਤਾ ਜੀ ਨੂੰ ਨਾ ਅਸੀਂ ਖਿਚੜੀ ਖਵਾਈ ਪਹਿਲਾਂ। ਉਹਨਾਂ ਨੂੰ ਥੋੜ੍ਹੀ ਜਿਹੀ ਨਾ ਖਿਚੜੀ ਖਾਣ ਤੋਂ ਬਾਅਦ ਵਿੱਚ ਥੋੜ੍ਹਾ ਜਿਹਾ ਨਾ ਉਲਟੀ ਵਗੈਰਾ ਆਉਣ ਪਈ ਤੇ ਜਦ ਕਿ ਉਹ ਆਈ ਨਹੀਂ। ਬਾਅਦ ਵਿੱਚ ਅਸੀਂ ਉਹਨਾਂ ਨੂੰ ਥੋੜ੍ਹੀ ਨਾ ਸਾਹ ਲੈਣ ਵਿੱਚ ਦਿੱਕਤ ਹੋਈ। ਉਸ ਤੋਂ ਉਪਰੰਤ ਅਸੀਂ ਉਹਨਾਂ ਨੂੰ ਚੁੱਕ ਕੇ ਬੀਬੀ ਕੌਲਾਂ ਜੀ ਹਸਪੀਟਲ ਲੈ ਕੇ ਗਏ ਫਤਿਹਗੜ੍ਹ ਚੂੜੀਆਂ, ਜਦ ਕਿ ਉੱਥੇ ਖੜਨ ਦੇ ਟਾਈਮ ਉਹ ਐਮਰਜੈਂਸੀ ਵਿੱਚ ਬੀਬੀ ਜੀ ਨੂੰ ਉਹਨਾਂ ਨੇ ਐਡਮਿਟ ਕਰਤਾ। ਉਸ ਤੋਂ ਉਪਰੰਤ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਬੀਬੀ ਜੀ ਠੀਕ ਨੇ? ਉਹ ਕਹਿੰਦੇ ਠੀਕ ਨੇ, ਉਹਨਾਂ ਨੇ ਸਾਨੂੰ ਕਹਿਤਾ। 2.5 ਤੋਂ 3 ਘੰਟੇ ਉਪਰੰਤ ਉਹਨਾਂ ਨੇ ਬੀਬੀ ਜੀ ਨੂੰ ICU ਦੇ ਵਿੱਚ ਸ਼ਿਫਟ ਕਰ ਦਿੱਤਾ।
ਫਿਰ ਉੱਥੇ ICU ਦੇ ਵਿੱਚ ਮੇਰੇ ਮਾਸੀ ਜੀ ਤੇ ਮੈਂ, ਅਸੀਂ ਗਏ ਵੇਖਣ ਬੀਬੀ। ਥੋੜ੍ਹੇ ਜਿਹੇ ਸਾਨੂੰ ਮਤਲਬ ਕਿ ਉਹਨਾਂ ਨੇ ਗਲੂਕੋਸ਼ ਵਗੈਰਾ ਲਾਏ ਹੋਏ ਸੀਗੇ ਤੇ ਇੰਜੈਕਸ਼ਨ ਵਗੈਰਾ ਇੱਕ ਦੋ ਗਲੂਕੋਸ਼ ਵਿੱਚ ਪਾ ਕੇ ਤੇ ਉਹਨਾਂ ਨੇ ਕੋਈ ਇੱਕ ਪਾਈਪ ਵਗੈਰਾ ਪਾਈਆਂ ਹੋਈਆਂ ਸੀਗੀਆਂ। ਤੇ ਉਸ ਤੋਂ ਉਪਰੰਤ ਸਾਡੇ ਮਦਰ ਦੀ ਕਾਲ ਆਈ ਕਿ ਬੀਬੀ ਜੀ ਕਿਵੇਂ ਆ? ਅਸੀਂ ਇਹਨਾਂ ਨੂੰ ਇਨਫੋਰਮ ਕਰਕੇ ਦੱਸਤਾ ਸੀਗਾ ਕਿ ਬੀਬੀ ਜੀ ਠੀਕ ਨਹੀਂ ਨੇ। ਤੇ ਸਾਡੇ ਮਦਰ ਡਾਕਟਰ ਸਾਹਿਬ ਨਾਲ ਕਹਿੰਦੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਡਾਕਟਰ AP Singh ਜੋ ਉੱਥੇ ਮੌਜੂਦ ਨੇ ਓਨਰ, ਆਫਿਸ ਰੂਮ ਲਿਖਿਆ ਹੋਇਆ ਉੱਥੇ ਕੋਈ, ਇੰਨਾ ਕੁ ਮੈਂ ਪੜ੍ਹਿਆ ਹੋਇਆ ਸੀਗਾ। ਤੇ ਅਸੀਂ ਉੱਥੇ ਆਫਿਸ ਰੂਮ ਵਿੱਚ ਡਾਕਟਰ ਸਾਹਿਬ ਦੀ ਗੱਲ ਕਰਵਾਈ ਆਪਣੇ ਮੰਮਾ ਨਾਲ। ਤੁਸੀਂ ਔਨ the record check ਵੀ ਕਰ ਸਕਦੇ ਹੋ ਡਾਕਟਰ ਸਾਹਿਬ ਦੇ ਫੋਨ ਤੋਂ ਵੀ ਤੇ ਸਾਡੇ ਮੰਮਾ ਦੇ ਫੋਨ ਤੋਂ ਵੀ। ਅਸੀਂ ਡਾਕਟਰ ਸਾਹਿਬ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਇਹ ਦਿਲਾਸਾ ਦਿੱਤਾ ਕਿ ਤੁਹਾਡੇ ਜਿਹੜੇ ਆ ਨਾਨੀ ਜੀ ਉਹ ਬਿਲਕੁਲ ਠੀਕ ਨੇ। ਮੰਮਾ ਨੂੰ ਦਿਲਾਸਾ ਦਿੱਤਾ ਫੋਨ ਤੇ ਕਿ ਤੁਹਾਡੇ ਮਦਰ ਜੋ ਬਿਲਕੁਲ ਠੀਕ ਨੇ ਤੇ ਮੈਨੂੰ ਕੁਝ 12 ਕੁ ਘੰਟੇ ਦਾ ਟਾਈਮ ਚਾਹੀਦਾ ਆ। ਮੰਮਾ ਨੇ ਡਾਕਟਰ ਸਾਹਿਬ ਨੂੰ ਇਹ ਕਿਹਾ ਸੀਗਾ ਕਿ ਜੇ ਨਹੀਂ ਠੀਕ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਰੈਫਰ ਵੀ ਕਰ ਦਿੰਦੇ ਆ। ਤੇ ਉਹਨਾਂ ਨੇ ਸਾਨੂੰ ਭਰੋਸਾ ਦਿਲਾਇਆ ਕਿ ਤੁਹਾਡੇ ਮਦਰ ਠੀਕ ਹੋਣਗੇ ਬਿਲਕੁਲ। ਉਸ ਤੋਂ ਉਪਰੰਤ ਅਸੀਂ ਇਹ ਵੀ ਚੀਜ਼ਾਂ ਨੋਟ ਕੀਤੀਆਂ ਉੱਥੇ ਵੀ ਜਦੋਂ ਅਸੀਂ ICU ਦੇ ਵਿੱਚ ਵੀ ਦੇਖਿਆ, ਐਮਰਜੈਂਸੀ ਵਿੱਚ ਵੀ ਦੇਖਿਆ ਕਿ ਪੇਸ਼ੈਂਟ ਜਿੱਦਾਂ ਐਮਰਜੈਂਸੀ ਵਿੱਚ ਦਾਖਲ ਹੁੰਦਾ ਆ, ਉੱਥੇ ਸਾਰੇ ਆ ਜਾ ਰਹੇ ਸੀਗੇ, ਕੋਈ ਡੱਕ ਨਹੀਂ ਸੀਗੀ ਕੌਣ ਕਿੱਦਾਂ ਆ। ਵੀ ਹੁੰਦਾ ਹੈ ਜਿੱਦਾਂ ਪੇਸ਼ੈਂਟ ਦੇ ਨਾਲ ਜਿੱਦਾਂ ਸਾਰੇ ਜਾਣੇ ਹੁੰਦੇ ਆ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਂਦਾ ਜਾਂ ਇੱਕ ਜਾਣੇ ਨੂੰ ਨਹੀਂ ਤੇ ਕਿਸੇ ਨੂੰ ਵੀ ਨਹੀਂ ਹੋਣ ਦਿੱਤਾ ਜਾਂਦਾ ਆਮ ਹਸਪੀਟਲਸ ਵਿੱਚ। ਇਹ ਸਾਰਿਆਂ ਨੂੰ ਆਉਣ ਜਾਣ ਦੇ ਰਹੇ ਸੀ, ਕੋਈ ਏਡੀ ਕੇਅਰ ਨਹੀਂ ਸੀ ਵਰਤੀ ਜਾ ਰਹੀ। ਫਿਰ ICU ਦੇ ਵਿੱਚ ਅਸੀਂ ਦੇਖ ਰਹੇ ਸੀ ਕਿ ਉੱਥੇ ਵੀ ਸਾਰੇ ਆ ਜਾ ਰਹੇ ਸੀ, ਜਦ ਕਿ ICU ਦੇ ਵਿੱਚ ਤਾਂ I think ਵੀ ਆਪਾਂ ਨੂੰ ਚੱਪਲ ਵਗੈਰਾ ਖੜਨ ਦੀ ਜ਼ਰੂਰਤ ਵੀ ਨਹੀਂ, ਕਿ ਚੇਂਜ ਕਰ ਦਿੰਦੇ ਹਰ ਇੱਕ ਚੀਜ਼, ਬਾਹਰ ਉਤਾਰ ਕੇ ਜਾਣਾ ਪੈਂਦਾ ਹੈ, ਜਦ ਕਿ ਉਹਨਾਂ ਦਾ ਜਿੱਦਾਂ ਮਰਜ਼ੀ ਸਟਾਫ ਵੀ ਹਰ ਇੱਕ ਜਾਣਾ ਵੀ ਆ ਜਾ ਰਿਹਾ ਸੀਗਾ। ਫਿਰ ਉੱਥੇ 2 ਵਜੇ ਤੋਂ ਬਾਅਦ, ਮੇਰੇ ਖਿਆਲ ਨਾਲ ਪਹਿਲਾਂ 2 ਵਜੇ ਤੋਂ ਪਹਿਲਾਂ ਪਹਿਲਾਂ ਕੋਈ ਡਾਕਟਰ ਜੋਗਿੰਦਰ ਸਿੰਘ ਬਹਿੰਦੇ ਨੇ, ਉਹ ਜਿਹੜੇ ਉਹ 2 ਵਜੇ ਤੋਂ ਬਾਅਦ ਚਲੇ ਜਾਂਦੇ ਨੇ। ਉਸ ਤੋਂ ਬਾਅਦ ਮੇਰੇ ਖਿਆਲ ਨਾਲ 4-5 ਵਜੇ ਤੱਕ ਕੋਈ ਡਾਕਟਰ AP Singh, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਸੀ, ਉਹ ਮੌਜੂਦ ਹੁੰਦੇ ਨੇ। ਉਸ ਤੋਂ ਬਾਅਦ ਸਟਾਫ ਨਰਸਾਂ ਹੀ ਮੌਜੂਦ ਹੁੰਦੀਆਂ, ਜਦ ਕਿ ਹਸਪੀਟਲ ਦੇ ਵਿੱਚ ਕੋਈ ਵੀ ਸੀਨੀਅਰ ਡਾਕਟਰ ਮੌਜੂਦ ਨਹੀਂ ਹੁੰਦਾ, ਜਿਹੜਾ ਕਿ ਜਦ ਕਿ ਪੇਸ਼ੈਂਟ ਕੋਈ ਰਾਤ ਵੇਲੇ ਐਮਰਜੈਂਸੀ ਦਾਖਲ ਹੋਵੇ ਜਾਂ ਉੱਥੇ ਪਹਿਲਾਂ ਤੋਂ ਦਾਖਲ ਹੋਵੇ, ਵੀ ਉਹਦੀ ਦੇਖ ਰੇਖ ਲਈ ਵੀ ਦੇਖਣਾ ਚਾਹੀਦਾ, ਕੋਈ ਸੀਨੀਅਰ ਡਾਕਟਰ ਮੌਜੂਦ ਹੋਣਾ ਚਾਹੀਦਾ, ਇਦਾਂ ਦਾ ਕੁਝ ਨਹੀਂ ਸੀ ਹੈਗਾ। ਅਸੀਂ ਅਗਲੇ ਦਿਨ ਤੋਂ ਬਾਅਦ ਵੀ ਡਾਕਟਰ ਸਾਹਿਬ ਨਾਲ ਪੁੱਛਿਆ ਵੀ ਕਿਵੇਂ ਸਾਡੀ ਬੀਬੀ ਦੀ ਹਾਲਤ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆਉਂਦਾ ਦਿਸ ਰਿਹਾ ਸਾਨੂੰ। ਉਹ ਕਹਿੰਦੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਤੁਹਾਡੇ ਮਾਤਾ ਜੀ ਜਿਹੜੇ ਉਹ ਬਿਲਕੁਲ ਠੀਕ ਹੋ ਜਾਣਗੇ। ਫਿਰ ਉਹਨਾਂ ਨੇ ਉਸ ਤੋਂ ਬਾਅਦ ਵਿੱਚ ਸਾਨੂੰ ਥੋੜਾ ਜਿਹਾ ਹੋਰ ਟਾਈਮ ਦੇ ਦਿੱਤਾ, 12 ਤੋਂ ਪਲੱਸ ਕਰਤਾ। ਉਹਨਾਂ ਨੇ ਕਿਹਾ ਸਾਨੂੰ 24 ਘੰਟੇ ਦਾ ਟਾਈਮ ਹੋਰ ਦੇ ਦਿਓ। ਸਾਡੇ ਮਦਰ ਸਾਨੂੰ ਬਾਰ-ਬਾਰ ਕਾਲ ਕਰਕੇ, ਡਾਕਟਰ ਸਾਹਿਬ ਨਾਲ ਦੋ ਤਿੰਨ ਵਾਰ ਗੱਲ ਹੋਈ ਹੈ ਉਸ ਦਿਨ ਦੇ ਵਿੱਚ, I think 7 ਤਰੀਕ ਵਾਲੇ ਦਿਨ। ਤੇ ਮੈਂ ਤੇ ਮੇਰੇ ਮਾਸੀ ਜੀ ਬਾਰ-ਬਾਰ ਉਹਨਾਂ ਨੂੰ ਪੁੱਛਦੇ ਕਿਵੇਂ ਠੀਕ ਹੋ ਜਾਣਗੇ। ਫਿਰ ਉਹਨਾਂ ਦੇ ਨਾ, ਸਾਡੇ ਬੀਬੀ ਜੀ ਦੇ ਨਾ ਦੁਪਹਿਰ ਟਾਈਮ 11-12 ਵਜੇ ਤੱਕ ਨਾ ਜਿਹੜੀ ਲੈਫਟ ਬਾਂਹ ਸੀ ਉਹ ਥੋੜੀ ਕੰਬ ਰਹੀ ਸੀ ਜਿੱਦਾਂ, ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਕਹਿੰਦੇ ਸੀਗੇ ਕਿ ਇਹ ਇਦਾਂ ਕਿਉਂ? ਉਹ ਕਹਿੰਦੇ ਵੀ ਗਲੂਕੋਸ਼ ਵਗੈਰਾ ਲੱਗੇ ਹੋਏ, ਉਹਦੇ ਕਰਕੇ ਥੋੜਾ ਬਹੁਤ ਇਦਾਂ ਕਰਦੀ ਹੈਗੇ।
ਤੇ ਅਸੀਂ ਆਖਿਆ ਬੀਬੀ ਹੋਸ਼ ਨਹੀਂ ਕਰਦੇ ਪਏ, ਤੇ ਉਹ ਕਹਿੰਦੇ ਇਹਨਾਂ ਨੂੰ ਟੀਕਿਆਂ ਦੀ ਸੁਰਤੀ ਵਗੈਰਾ ਹੋਈ ਆ। ਉਸ ਤੋਂ ਬਾਅਦ ਨਾ ਸਾਡੇ ਬੀਬੀ ਜੀ ਨੂੰ ਸਾਨੂੰ ਇਸ ਤਰ੍ਹਾਂ ਲੱਗਾ ਵੀ ਜਿੱਦਾਂ ਹਾਰਟ ਅਟੈਕ ਵਗੈਰਾ ਆਉਂਦਾ ਪਿਆ। ਉਹਨਾਂ ਨੇ ਸਾਨੂੰ ਕਿਹਾ ਵੀ ਇਹਨਾਂ ਨੂੰ ਦੌਰੇ ਪੈਂਦੇ ਪਏ, ਸੀਜ਼ਰ ਵਗੈਰਾ ਆਉਂਦੇ ਪਏ। ਤੇ ਫਿਰ ਮੰਮਾ ਨੂੰ ਅਸੀਂ ਇਨਫੋਰਮ ਕੀਤਾ ਕਿ ਬੀਬੀ ਨੂੰ ਆਹ ਪ੍ਰੋਬਲਮ ਆਉਂਦੀ ਪਈ ਆ। ਉਹ ਕਹਿੰਦੇ ਵੀ ਬੀਬੀ ਜੀ ਤੁਹਾਡੇ ਜਿਹੜੇ ਉਹ ਠੀਕ ਹੋ ਰਹੇ ਨੇ। ਅਸੀਂ ਕਿਹਾ ਵੀ ਦੌਰੇ ਪੈਂਦੇ ਪਏ, ਕਹਿੰਦੇ ਨਹੀਂ, ਜੇ ਦੌਰੇ ਪੈਣ ਡੇ ਆ, ਸੀਜ਼ਰ ਵਗੈਰਾ ਆਉਣ ਡੇ ਆ ਜਿਹੜੇ, ਉਹ ਵਧੀਆ ਗੱਲ ਆ, ਪਰ ਸਾਨੂੰ ਸ਼ੱਕ ਸੀਗਾ ਕਿ ਉਹਨਾਂ ਨੂੰ ਹਾਰਟ ਅਟੈਕ ਵਗੈਰਾ ਆਉਣ ਡਿਆ, ਕਿਉਂਕਿ ਉਹ ਬਿਲਕੁਲ ਵੀ ਸੁਰਤ ਨਹੀਂ ਸੀ ਕਰ ਰਹੇ। ਇਸ ਦੇ ਉਪਰੰਤ ਫਿਰ ਜਦੋਂ ਸ਼ਾਮ ਪੈਂਦੀ ਆ ਤਾਂ ਕੋਈ ਵੀ ਡਾਕਟਰ ਜਿਹੜਾ ਅਸੀਂ ਦੇਖਿਆ ਉੱਥੇ ਮੌਜੂਦ ਨਹੀਂ। ਇੱਕ ਲੜਕਾ ਤੇ ਇੱਕ ਲੜਕੀ ਜਿਹੜੀ ICU ਦੇ ਵਿੱਚ ਰਹਿੰਦੇ ਸੀਗੇ, ਬਾਕੀ ਕੋਈ ਵੀ ਨਹੀਂ। ਇੱਕ ਦੋ ਸਟਾਫ ਨਰਸਾਂ ਬਾਹਰ ਰਹਿੰਦੀਆਂ ਸੀ। ਕੋਈ ਰਾਤ ਨੂੰ ਸੀਨੀਅਰ ਡਾਕਟਰ ਅਵੇਲੇਬਲ ਨਹੀਂ ਹੁੰਦਾ ਸੀਗਾ। ਮੰਨ ਲਓ ਕਿਸੇ ਨੂੰ ਐਮਰਜੈਂਸੀ ਪੈ ਜਾਂਦੀ ਹੈ, ਕੋਈ ਪੇਸ਼ੈਂਟ ਐਮਰਜੈਂਸੀ ਆਉਂਦਾ, ਤਾਂ ਫਿਰ ਇਹ ਕਿੱਥੋਂ ਹੈਂਡਲ ਕਰਨਗੇ? ਕਿੱਥੋਂ ਐਡੀ ਛੇਤੀ ਕੋਈ ਸੀਨੀਅਰ ਡਾਕਟਰ ਬੁਲਾਉਣਗੇ? ਸਾਡੀ ਤਾਂ ਇਹੀ ਸ਼ਿਕਾਇਤ ਆ ਵੀ ਇਹਨਾਂ ਦੇ ਹਸਪੀਟਲ ਦੀ ਪੁਖਤਾ ਜਾਣਕਾਰੀ ਲੈ ਕੇ ਪੁੱਛਗਿੱਛ ਹੋਵੇ, ਇਹਨਾਂ ਦੇ ਸੀਨੀਅਰ ਡਾਕਟਰ ਕੋਲ ਪੁੱਛਗਿੱਛ ਹੋਵੇ, ਇਹਨਾਂ ਦੇ ਸਟਾਫ ਨਰਸਾਂ ਵਗੈਰਾ ਕੋਲ ਪੁੱਛਗਿੱਛ ਹੋਵੇ। ਫਿਰ ਜਿਸ ਦਿਨ 7 ਤਰੀਕ ਸ਼ਾਮ ਤੋਂ ਬਾਅਦ 8 ਤਰੀਕ ਦਾ ਦਿਨ ਚੜ੍ਹਦਾ ਆ, ਬੀਬੀ ਜੀ ਦੇ ਸਾਹ ਦੇ ਵਿੱਚ ਹੋਰ ਤਕਲੀਫ ਆਉਂਦੀ ਗਈ ਆ। ਮੇਰੇ ਮਾਸੀ ਜੀ, ਮੈਂ ਬਾਹਰ ਲੰਮੇ ਪਿਆ ਸੀਗਾ ਤੇ ਮੈਨੂੰ ਆਵਾਜ਼ ਮਾਰਦੇ ਜਾਗਦੇ ਰਹਿੰਦੇ ਸੀਗੇ। ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਕਿ ਬੀਬੀ ਠੀਕ ਨਹੀਂ ਲੱਗਦੇ ਪਏ, ਤੇ ਫਿਰ ਅਸੀਂ ਉਹਨਾਂ ਦੇ ਕੋਲ ਜਾਂਦੇ ਆਂਗੇ। ਅਸੀਂ ਕਿਹਾ ਬੀਬੀ ਜੀ ਸਾਨੂੰ ਠੀਕ ਨਹੀਂ ਲੱਗਦੇ ਪਏ, ਉਹਨਾਂ ਦੇ ਸਾਹ ਦੇ ਵਿੱਚ ਤਕਲੀਫ ਆਉਂਦੀ ਪਈ ਆ। ਇਹਨਾਂ ਨੇ ਕੁਛ ਨਹੀਂ ਕੀਤਾ, ਇੱਕ ਬੈਂਚ ਚੁੱਕ ਕੇ ਉਹਨਾਂ ਦੇ ਪੈਰਾਂ ਵਾਲੀ ਸਾਈਡ ਤੋਂ ਥੋੜਾ ਉੱਚਾ ਕਰਤਾ, ਕਹਿੰਦੇ ਆਸਾਨ ਹੋਊਗਾ। 5-7 ਮਿੰਟ ਅਸੀਂ ਵੇਖਦੇ ਰਹੇ ਲਾਗੇ ਖਲੋ ਕੇ ਕਿ ਬੀਬੀ ਜੀ ਦੇ ਸਾਹਾਂ ਦੇ ਵਿੱਚ ਫਰਕ ਨਹੀਂ ਪੈਣ ਡਿਆ। ਪਤਾ ਨਹੀਂ ਇਹਨਾਂ ਨੇ ਕਹਿੰਦੇ ਕੋਈ ਟੀਕਾ ਲਾ ਦਿੰਦੇ ਆ, ਕੋਈ ਇੰਜੈਕਸ਼ਨ। ਅਸੀਂ ਕਿਹਾ ਜੋ ਤੁਹਾਡੇ ਕੋਲ ਹੁੰਦਾ ਬੀਬੀ ਠੀਕ ਹੋਣੇ ਚਾਹੀਦੇ। ਫਿਰ ਅਸੀਂ ਕਿਹਾ ਤੁਸੀਂ ਦੱਸੋ ਕੀ ਗੱਲ ਆ? ਕਹਿੰਦੇ ਸਾਨੂੰ ਨਹੀਂ ਲੱਗਦਾ ਵੀ ਤੁਹਾਡੇ ਬੀਬੀ ਜੀ ਕੋਲ ਕੁਝ ਹੀ ਟਾਈਮ ਰਹਿ ਗਿਆ ਆ। ਇਹਨਾਂ ਨੇ ਇਦਾਂ ਕਰਕੇ ਸਾਡੇ ਨਾਲ ਵੀ ਧੋਖਾਧੜੀ ਕੀਤੀ, ਪੈਸੇ ਬਣਾਉਣ ਕਰਕੇ ਇਹਨਾਂ ਨੇ ਸਾਡੇ ਪੇਸ਼ੈਂਟ ਨੂੰ ਰੈਫਰ ਨਹੀਂ ਕੀਤਾ। ਅਸੀਂ ਉਹਨਾਂ ਨੂੰ ਬਾਰ-ਬਾਰ ਕਿਹਾ ਸੀ, ਮੇਰੇ ਮੰਮਾ ਨਾਲ ਦੀ ਨਾਲ ਕਾਲ ਕਰਦੇ ਪਏ ਸੀ, ਉਹਨਾਂ ਨੂੰ ਦੱਸਦੇ ਪਏ ਸੀ ਆਉਣ ਤੋਂ ਪਹਿਲਾਂ ਪਹਿਲਾਂ। ਇਹ ਯੂਕੇ ਵਿੱਚ ਰਹਿੰਦੇ ਮੇਰੇ ਮਦਰ, ਆਉਣ ਤੋਂ ਪਹਿਲਾਂ ਜਦੋਂ ਉਹਨਾਂ ਦੀ ਮਤਲਬ ਜਹਾਜ਼ ਉਤਰਨ ਤੋਂ ਪਹਿਲਾਂ ਪੁਖਤਾ ਇਹ ਫੋਨ ਕਰਦੇ ਰਹੇ ਬਰੋਬਰ ਸਾਨੂੰ ਕਿ ਕਿੱਦਾਂ ਸਾਡੇ ਵੀ ਮਦਰ ਠੀਕ ਨੇ। ਇਹਨਾਂ ਨੇ ਸਾਨੂੰ ਇੱਕ ਹੀ ਗੱਲ ਕਹੀ ਗਏ, ਨਹੀਂ ਠੀਕ ਆ, ਨਹੀਂ ਠੀਕ ਆ। ਇਹਨਾਂ ਨੇ ਇੱਕ ਹੀ ਗੱਲ ਕਹੀ, ਜਦ ਕਿ ਸਾਨੂੰ ਦਿਖਣ ਵੀ ਡਿਆ ਸੀਗਾ ਕਿ ਸਾਡੇ ਪੇਸ਼ੈਂਟ ਜਿਹੜੇ ਉਹ ਬਿਲਕੁਲ ਵਧੀਆ ਕੰਡੀਸ਼ਨ ਵਿੱਚ ਨਹੀਂ ਆਉਣ ਡੇ, ਉਹ ਡਾਊਨ ਜਾਂਦੇ ਪਏ ਨੇ। ਪਰ ਉਹਨਾਂ ਨੇ ਸਾਨੂੰ ਇੱਕ ਹੀ ਲਾਰੇ ਦੇ ਵਿੱਚ ਰੱਖਿਆ ਕਿ ਸਾਡੇ ਪੇਸ਼ੈਂਟ ਜਿਹੜੇ ਉਹ ਠੀਕ ਨੇ। ਜਿੱਥੋਂ ਤੱਕ ਉਹਨਾਂ ਨੇ ਸਾਡੇ ਪੇਸ਼ੈਂਟ ਦੇ ਦਾਖਲ ਕਰਾਉਣ ਟਾਈਮ ਵੀ ਪੂਰਾ ਪੈਸਾ ਲਿਆ ਸਾਡੇ ਕੋਲ, 10,000 ਰੁਪਇਆ ਪਹਿਲਾਂ ਲਿਆ ਆ, ਬਾਅਦ ਵਿੱਚ ਮੈਡੀਸਿਨ ਦਾ ਡੇਲੀ ਖਰਚਾ, ਘੰਟੇ ਬਾਅਦ ਘੰਟੇ ਬਾਅਦ ਗਲੂਕੋਜ਼ ਵਗੈਰਾ, ਇੰਜੈਕਸ਼ਨ ਵਗੈਰਾ ਮੰਗਵਾਉਂਦੇ ਰਹੇ ਪਏ ਆ। ਕੋਈ 4200 ਵਾਲੀ ਕਿੱਟ ਵੀ ਕੋਈ ਲਵਾਉਂਦੇ ਪਏ ਆ, ਕਹਿੰਦੇ 6500 ਦੀ ਸੀ ਬਾਹਰ, ਤੁਹਾਨੂੰ ਅਸੀਂ 4200 ਵਾਲੀ ਦਿੰਨੇ ਆਗੇ, ਤੁਸੀਂ ਇਹ ਸਾਨੂੰ ਚੰਗੇ ਲੱਗਦੇ, ਇਦਾਂ ਦੀਆਂ ਸਾਡੇ ਨਾਲ ਗੱਲਾਂ ਕਰਦੇ ਪਏ ਸੀਗੇ। ਥੋੜਾ ਅਸੀਂ ਵੀ ਉਹਨਾਂ ਤੇ ਵਿਸ਼ਵਾਸ ਰੱਖਦੇ ਸੀਗੇ ਕਿ ਚਲੋ ਜੇ ਡਾਕਟਰ ਆ ਸਾਨੂੰ ਕਹਿਣ ਦੇ ਕੁਝ ਨਾ ਕੋਈ ਨਾ ਹੋਊਗਾ, ਜਦ ਕਿ ਉਹਨਾਂ ਨੇ ਇਦਾਂ ਦਾ ਨਹੀਂ ਕੁਝ ਵੀ ਆ, ਸਾਡੇ ਬੀਬੀ ਉਹਨਾਂ ਕੋਲ ਠੀਕ ਨਹੀਂ ਹੋਏ। ਜਿਸ ਦੇ ਸਾਲ ਚੱਲਦੇ ਆ ਸਾਡੇ ਮਾਤਾ ਜੀ ਜਿਹੜੇ 8 ਤਰੀਕ ਨੂੰ ਤੀਜਾ ਮਹੀਨਾ 2024 ਨੂੰ ਸਵੇਰੇ 6, 6:15 ਦੇ ਟਾਈਮ ਨਾਲ ਉਹਨਾਂ ਦੀ ਡੈਥ ਹੋ ਗਈ ਸੀ।
ਬਿਲਕੁਲ ਸਟਾਫ ਦੀ ਅਣਗਹਿਲੀ ਕਾਰਨ, ਕਿਉਂਕਿ ਉੱਥੇ ਕੋਈ ਵੀ ਸੀਨੀਅਰ ਡਾਕਟਰ ਨਹੀਂ ਮੌਜੂਦ ਹੈਗਾ ਰਾਤ ਟਾਈਮ।
ਸਾਰੀ ਰਾਤ
ਤੇ ਸਾਰੀ ਰਾਤ ਕੋਈ ਵੀ ਉਹਨਾਂ ਦਾ ਜਿਹੜੇ ICU ਦੇ ਵਿੱਚ ਉਹਨਾਂ ਦੇ ਕੋਲ ਸਟਾਫ ਨਰਸ ਜਾਂ ਉਹ ਲੜਕਾ ਸੀ, ਉਹ ਬਿਲਕੁਲ ਵੀ ਮਤਲਬ ਉਹਨਾਂ ਨੂੰ ਇੰਨਾ ਪਤਾ ਹੀ ਨਹੀਂ ਸੀ ਲੱਗਦਾ ਕਿ ਪੇਸ਼ੈਂਟ ਦਾ ਸਾਹ ਲੈਣ ਵਿੱਚ ਦਿੱਕਤ ਆਉਣ ਡਈ ਆ ਜਾਂ ਕਿਸ ਤਰ੍ਹਾਂ ਹੈ, ਉਹਨਾਂ ਨੂੰ ਕੋਈ ਇੰਨਾ ਨੌਲੇਜ ਹੀ ਨਹੀਂ ਹੈਗੀ। ਸਾਡਾ ਇਹੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਉਹਨਾਂ ਦੀ ਬਿਲਕੁਲ ਜਾਣਕਾਰੀ ਲਈ ਜਾਵੇ, ਸਟਾਫ ਨਰਸਾਂ ਤੋਂ ਲੈ ਕੇ ਸਾਰਿਆਂ ਦੀਆਂ ਡਿਗਰੀਆਂ ਚੈੱਕ ਕੀਤੀਆਂ ਜਾਣ, ਕਿਉਂਕਿ ਉੱਥੇ ਸਾਨੂੰ ਹੋਰ ਵੀ ਸੁਣਨ ਦੇ ਵਿੱਚ ਆਇਆ ਕਿ ਉੱਥੇ ਕਾਫੀ ਸਾਰੇ ਕੰਪਲੇਂਟਸ ਉਹਨਾਂ ਦੇ ਵਰਖਲਾਫ ਆਉਂਦੀਆਂ ਹੈ ਕਿ ਸਾਡਾ ਫਲਾਨਾ ਪੇਸ਼ੈਂਟ ਇਦਾਂ ਦਾਖਲ ਹੋਇਆ, ਉਹ ਠੀਕ ਨਹੀਂ ਹੋ ਕੇ ਆਇਆ, ਉਹਨਾਂ ਦੀ ਡੈਥ ਹੋਈ। ਸਾਨੂੰ ਕਾਫੀ ਸਾਰਿਆਂ ਦੇ ਅੱਗੇ ਵੀ ਸ਼ਿਕਾਇਤਾਂ ਉਹਨਾਂ ਤੋਂ ਮਿਲਦੀਆਂ ਪਈਆਂ। ਅਸੀਂ ਇਹਨਾਂ ਦੇ ਪ੍ਰਧਾਨ ਨੇ ਕੋਈ ਉਹਨਾਂ ਕੋਲ ਵੀ ਗਿਆ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਹੈ ਕਿ ਫਤਿਹਗੜ੍ਹ ਚੂੜੀਆਂ ਦੀ ਮੈਨੇਜਮੈਂਟ ਬਣੀ ਹੋਈ ਹੈ ਕੋਈ ਹਸਪੀਟਲ ਵਾਲਿਆਂ ਦੀ, ਉਹਨਾਂ ਤੋਂ ਵੀ ਗਏ ਤੇ ਉਹਨਾਂ ਨੇ ਵੀ ਸਾਨੂੰ ਕੁਝ ਨਹੀਂ ਅਜੇ ਤੱਕ ਦੱਸਿਆ ਵੀ ਤੁਹਾਨੂੰ ਇਨਸਾਫ ਮਿਲੂਗਾ। ਸਾਡੀ ਪੁਲਿਸ ਕੰਪਲੇਂਟ ਵੀ ਹੈਗੀ ਸੀ ਇੱਕ, ਅਸੀਂ ਉਹ ਮਿਸਬਿਹੇਵ ਕੀਤਾ ਸੀ ਉਹਨਾਂ ਨੇ ਜਦ ਸਾਡੀ ਥੋੜਾ ਜਿਹਾ ਉਹਨਾਂ ਨਾਲ ਪਤਾ ਕਰਨ ਗਏ ਅਸੀਂ ਗੱਲਾਂ ਬਾਤਾਂ ਵਿੱਚ ਕਿ ਸਾਡੇ ਪੇਸ਼ੈਂਟ ਦਾ ਕਿੱਦਾਂ, ਇੱਕ ਦੋ ਟੈਸਟ ਦੇ ਰਿਲੇਟਡ ਅਸੀਂ ਗਏ ਗੱਲ ਕਰਨ, ਤਾਂ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਮੈਨੂੰ ਤੇ ਮੇਰੇ ਮੰਮਾ ਨੂੰ ਕਹਿੰਦੇ, ਜਾਓ, ਜੋ ਹੁੰਦਾ ਤੁਹਾਡੇ ਤੋਂ ਕਰ ਲਓ। ਪੁਲਿਸ ਵੱਲੋਂ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਸ ਤਰ੍ਹਾਂ ਸਾਡੇ ਮਾਤਾ ਜੀ ਨਾਲ ਹੋਇਆ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਹੋਰ ਨਾਲ ਵੀ ਇਸ ਤਰ੍ਹਾਂ ਧੱਕਾ ਹੋਇਆ ਜਾਵੇ।
ਮੇਰਾ ਨਾਮ ਕੁਲਦੀਪ ਕੌਰ ਆ, ਮੈਂ ਲੰਡਨ ਚ NRI ਆ। ਅਮਰਜੀਤ ਕੌਰ ਮੇਰੇ ਮਦਰ ਸੀਗੇ ਔਰ ਮੇਰੀ ਲਾਈਫ ਦੇ ਵਿੱਚ ਸਿਰਫ ਇੱਕ ਮੇਰੇ ਮਦਰ ਸੀਗੇ, ਮੇਰੇ ਇੱਕ ਸਿਸਟਰ ਆ ਔਰ ਮੇਰੇ ਮਦਰ ਜਿਹੜੇ ਆ ਉਹ ਮੇਰਾ ਪੂਰੀ ਦੁਨੀਆ ਹੀ ਮੇਰੇ ਮਦਰ ਸੀਗੇ। ਮੇਰੇ ਪੰਜਾਬ ਚ ਆਉਣ ਦਾ ਕਾਰਨ, ਮੇਰੇ ਪੰਜਾਬ ਆਉਣ ਦਾ ਕਾਰਨ ਇੱਕ ਮੇਰੇ ਮਦਰ ਹੀ ਸੀਗੇ ਕਿ ਮੈਨੂੰ ਹਰ ਸਾਲ ਇਹ ਹੁੰਦਾ ਹੈ ਕਿ ਮੇਰੇ ਮਦਰ ਉੱਥੇ ਆ, ਮੈਂ ਜਾਣਾ ਉਹਨਾਂ ਕੋਲ। ਮੇਰੇ ਮਦਰ ਜਦੋਂ ਬਿਮਾਰ ਹੁੰਦੇ ਆ, ਮੇਰੀ ਡਾਕਟਰ AP Singh ਦੇ ਨਾਲ ਗੱਲ ਹੁੰਦੀ ਆ, ਬਾਰ-ਬਾਰ ਮੇਰੇ ਕਾਲ ਕਰਨ ਦੇ ਬਾਵਜੂਦ ਕਿ ਡਾਕਟਰ ਸਾਹਿਬ, ਸਿਰਫ ਮੇਰੇ ਮਦਰ ਹੀ ਆ ਮੇਰੀ ਲਾਈਫ ਦੇ ਵਿੱਚ, ਮੇਰੇ ਮਦਰ ਨੂੰ ਕੁਝ ਹੋਣਾ ਨਹੀਂ ਚਾਹੀਦਾ, ਅਗਰ ਤੁਹਾਡੇ ਕੋਲ ਕੁਝ ਵੀ ਕੰਟਰੋਲ 'ਚ ਨਹੀਂ ਹੋ ਰਿਹਾ ਤਾਂ ਮੇਰੇ ਮੰਮਾ ਨੂੰ ਰੈਫਰ ਕੀਤਾ ਜਾਵੇ, ਅਸੀਂ ਅੰਮ੍ਰਿਤਸਰ ਹਸਪੀਟਲ ਮੰਮਾ ਨੂੰ ਲੈ ਕੇ ਜਾ ਸਕਦੇ ਹਾਂ। ਉਹਨਾਂ ਨੇ ਮੈਨੂੰ ਇੱਕੋ ਹੀ ਭਰੋਸਾ ਦਿੱਤਾ, 12 ਘੰਟਿਆਂ ਦੇ ਵਿੱਚ ਤੁਹਾਡੇ ਮਦਰ ਇੱਕਦਮ ਠੀਕ ਹੋਣਗੇ, ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤਿੰਨ ਚਾਰ ਵਾਰ ਕਾਲ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਇਹੀ ਭਰੋਸਾ ਦਿੱਤਾ ਔਰ ਮੈਂ ਵੀ ਇਹ ਭਰੋਸਾ ਕੀਤਾ ਕਿ ਡਾਕਟਰ ਇੰਨੇ ਦਾਅਵੇ ਦੇ ਨਾਲ ਮੈਨੂੰ ਕਹਿ ਰਿਹਾ ਕਿ 12 ਘੰਟੇ 'ਚ ਮੇਰੇ ਮੰਮਾ ਠੀਕ ਹੋ ਜਾਣਗੇ, ਤਾਂ ਕੋਈ ਇੰਨੀ ਵੱਡੀ ਗੱਲ ਨਹੀਂ ਕਿ ਉਹ ਕਹਿ ਰਿਹਾ। ਮੈਂ ਜਦੋਂ ਮੇਰੀ ਡਾਕਟਰ ਨਾਲ ਗੱਲ ਹੁੰਦੀ ਆ 6 ਤਰੀਕ ਨੂੰ, 7 ਤਰੀਕ ਨੂੰ ਮੈਂ ਪਲੇਨ ਦੇ ਵਿੱਚ ਬਹਿ ਜਾਂਦੀ ਆ। ਮੇਰੀ 1:30 ਦੀ ਫਲਾਈਟ ਹੁੰਦੀ ਆ, ਮੈਂ ਲੈਂਡ ਕਰਦੀ ਆ। ਜਦੋਂ ਮੈਂ ਲੈਂਡ ਕਰਦੀ ਆ, ਇਹੀ ਬ੍ਰੇਨ 'ਚ ਰੱਖ ਕੇ ਕਿ ਮੇਰੇ ਮੰਮਾ ਜਿਹੜੇ, ਮੈਂ ਦਿੱਲੀ ਤੋਂ ਕਾਲ ਕਰਦੀ ਆ ਇਹਨਾਂ ਨੂੰ ਕਿ ਮੰਮਾ ਠੀਕ ਆ। ਮੈਨੂੰ ਬੱਚਿਆਂ ਨੇ ਦੱਸਿਆ ਨਹੀਂ, ਲੇਕਿਨ ਮੇਰੇ ਮੰਮਾ ਦੀ ਡੈਥ ਹੋ ਗਈ 6 o'clock। ਮੈਂ 7:20 ਜਦੋਂ ਰੀਚ ਕਰਦੀ ਅੰਮ੍ਰਿਤਸਰ ਏਅਰਪੋਰਟ ਤੇ, ਤੇ ਮੈਨੂੰ ਇਹ ਦੱਸਿਆ ਜਾਂਦਾ ਕਿ ਮੇਰੇ ਮਦਰ ਦੀ ਡੈਥ ਹੋ ਗਈ ਆ।
ਮੇਰੇ ਵਾਸਤੇ ਉਹ ਬਹੁਤ ਸ਼ੌਕਿੰਗ ਨਿਊਜ਼ ਸੀ। ਮੈਨੂੰ ਹੈਂਡਲ ਕਰਨਾ ਉਹ ਟਾਈਮ ਤੇ ਆਪਣੇ ਬ੍ਰੇਨ ਨੂੰ ਬਹੁਤ ਮੁਸ਼ਕਿਲ ਸੀ ਕਿ ਮੈਂ ਜਿਸ ਮਦਰ ਕਾਰਨ ਐਡੀ ਦੂਰ ਤੋਂ ਆ ਰਹੀ ਹਾਂ ਕਿ ਡਾਕਟਰ ਨੇ ਮੈਨੂੰ 12 ਘੰਟੇ ਦਿੱਤੇ ਆ ਤੇ ਮੈਂ ਉਹਨਾਂ 12 ਘੰਟਿਆਂ ਦੇ ਵਿੱਚ ਵਿੱਚ ਆਪਣੇ ਮਦਰ ਦੇ ਕੋਲ ਪਹੁੰਚ ਜਾਣਾ ਕਿ ਕੁਛ ਨਹੀਂ ਹੋਊਗਾ, ਲੇਕਿਨ ਉਹ 12 ਘੰਟਿਆਂ ਦੇ ਵਿੱਚ ਵਿੱਚ ਮੇਰੇ ਮਦਰ ਦੀ ਡੈਥ ਹੋ ਗਈ। ਮੈਨੂੰ ਸਮਝ ਨਹੀਂ ਆ ਰਹੀ ਥੀ ਬਿਲਕੁਲ ਵੀ, ਮੇਰਾ ਬ੍ਰੇਨ ਇੱਕਦਮ ਆਊਟ ਆਫ ਕੰਟਰੋਲ ਹੀ ਕਿ ਮੈਂ ਕੀ ਕਰਾਂ ਹੁਣ, ਕੀ ਕਰ ਸਕਦੀ। ਏਅਰਪੋਰਟ ਤੋਂ ਮੈਂ ਜਦੋਂ ਏਅਰਪੋਰਟ ਤੋਂ ਘਰ ਜਾਂਦੀ ਹਾਂ, ਮੈਂ ਸਿੱਧਾ ਹਸਪੀਟਲ ਜਾਂਦੀ ਹਾਂ। ਮੇਰੇ ਮਦਰ ਦੀ ਡੈਥ ਹੋ ਗਈ, ਲੇਕਿਨ ਫਿਰ ਵੀ ਮੈਂ ਆਪਣੀ ਕੋਸ਼ਿਸ਼ ਕੀਤੀ, ਆਪਣੇ ਮੰਮਾ ਦੇ ਮਾਊਥ ਦੇ ਨਾਲ ਆਪਣਾ ਮਾਊਥ ਟੱਚ ਕਰਕੇ ਮੰਮਾ ਨੂੰ ਆਪਣੀ ਆਕਸੀਜਨ ਦੇਣ ਦੀ ਕੋਸ਼ਿਸ਼ ਕੀਤੀ ਕਿ I think ਮੇਰੇ ਮੰਮਾ ਅਜੇ ਵੀ ਅਲਾਈਵ ਆ, ਕਿ ਡਾਕਟਰ ਨੇ ਮੈਨੂੰ ਇੰਨਾ ਭਰੋਸਾ ਦਿੱਤਾ ਹੈ, ਲੇਕਿਨ ਮੇਰੇ ਮੰਮਾ ਨਹੀਂ ਸੀ ਹੈਗੇ। ਫਿਰ ਵੀ ਇਹਨਾਂ ਦੀ ਸਾਰੀ ਜਾਂਚਕਾਰੀ ਕਰਨ ਦੇ ਬਾਅਦ ਡਾਕਟਰ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਆਪਣੀ ਡੈੱਡ ਬੋਡੀ ਲੈ ਕੇ ਜਾ ਸਕਦੇ ਹੋ ਬਿੱਲ ਪੇ ਕਰਨ ਤੋਂ ਬਾਅਦ 'ਚ। ਮੈਨੂੰ ਤੇ ਸਮਝ ਨਹੀਂ ਆਉਂਦੀ ਕਿਉਂਕਿ ਮੇਰਾ ਬ੍ਰੇਨ ਇੱਕਦਮ ਸ਼ੌਕ ਵਿੱਚ ਹੀ, ਕੁਝ ਵੀ ਸਮਝ ਨਹੀਂ ਆ ਰਿਹਾ। ਜਦੋਂ ਬੱਚੇ ਬਿੱਲ ਸਾਰਾ ਕੁਝ ਪੇ ਕਰਕੇ ਉੱਥੋਂ ਹੀ ਮੰਮਾ ਨੂੰ ਹਸਪੀਟਲ ਲੈ ਕੇ ਆਉਂਦੇ ਆ, ਲੇਕਿਨ ਮੇਰਾ ਬ੍ਰੇਨ ਫਿਰ ਵੀ ਐਕਸੈਪਟ ਨਹੀਂ ਕਰਦਾ। ਮੰਮਾ ਦੇ ਸੰਸਕਾਰ ਤੋਂ ਬਾਅਦ ਮੈਂ ਵਾਪਸ ਹਸਪੀਟਲ ਆਉਂਦੀ 3 ਦਿਨ ਤੋਂ ਬਾਅਦ। ਇਹ ਡਾਕਟਰ ਨੂੰ ਪੁੱਛਣ ਬਦਲੇ ਕਿ ਤੁਸੀਂ ਤੇ ਮੈਨੂੰ 12 ਘੰਟਿਆਂ ਦਾ ਭਰੋਸਾ ਦਿੱਤਾ ਸੀ ਔਰ ਰੈਫਰ ਵੀ ਕੀਤਾ ਮੰਮਾ ਨੂੰ, ਤੇ ਮੇਰੇ ਮੰਮਾ ਨੂੰ ਇੰਨਾ ਕੀ ਹੋ ਗਿਆ ਕਿ ਮੇਰੇ ਮੰਮਾ ਦੀ 12 ਘੰਟਿਆਂ ਦੇ ਵਿੱਚ ਵਿੱਚ ਡੈਥ ਹੋ ਗਈ, ਕਿ ਤੁਹਾਡੇ ਕਹਿਣ ਦੇ ਬਾਵਜੂਦ ਕਿ ਮੇਰੇ ਮੰਮਾ ਬਿਲਕੁਲ ਠੀਕ ਆ, ਦੇਣ ਦੇ ਬਾਵਜੂਦ। ਲੇਕਿਨ ਜਦੋਂ ਅਸੀਂ ਡਾਕਟਰ ਨੂੰ ਜਾ ਕੇ ਪੁੱਛਗਿੱਛ ਕਰਦੇ ਆ, ਉਹਨਾਂ ਨੇ ਇੱਕ ਬਹੁਤ ਵਧੀਆ ਸਟੋਰੀ ਬਣਾਈ ਕਿ ਮੰਮਾ ਨੂੰ ਬੈੱਡ ਸੋਰ ਹੋ ਗਿਆ, ਮੰਮਾ ਨੂੰ ਇਵੇਂ ਹੋ ਗਿਆ, ਲੇਕਿਨ ਮੰਮਾ ਨੂੰ ਇਵੇਂ ਦੀ ਕੋਈ ਵੀ ਪ੍ਰੋਬਲਮ ਨਹੀਂ, ਨਾ ਬੈੱਡ ਸੋਰ ਹੀ, ਨਾ ਮੰਮਾ ਮੇਰੇ ਇੰਨੇ ਬਿਮਾਰ ਹੀ। ਫਿਰ ਉਸ ਤੋਂ ਬਾਅਦ ਡਾਕਟਰ ਨੇ ਸਾਨੂੰ ਦੱਸਿਆ ਮੰਮਾ ਨੂੰ ਇਵੇਂ ਹੋ ਗਿਆ, ਮੰਮਾ ਨੂੰ ਕੋਈ ਪ੍ਰੋਬਲਮ ਨਹੀਂ, ਉਹਨਾਂ ਦੇ ਲੰਗਸ ਦੇ ਵਿੱਚ ਫੂਡ ਚਲਾ ਗਿਆ। ਇਹ ਸੁਣਨ ਤੋਂ ਬਾਵਜੂਦ ਫਿਰ ਵੀ ਅਸੀਂ ਘਰ ਆਉਂਦੇ ਆ, ਫਿਰ ਜਾਂਦੀ ਆ ਕਿ ਮੈਨੂੰ ਜਦੋਂ ਇੱਕ ਰਿਪੋਰਟ ਮਿਲਦੀ ਹੈ ਜਿਹੜੀ ਇਹਨਾਂ ਸਾਨੂੰ ਇਹੋ ਗੱਲ ਕਹੀ ਕਿ ਤੁਸੀਂ ਉਹਨਾਂ ਦੇ ਕੁਝ ਜਿਹੜੀਆਂ ਰਿਪੋਰਟਸ ਕਰਵਾਈਆਂ ਸੀਗੀਆਂ 16 ਜਨਵਰੀ ਨੂੰ, 16 ਜਨਵਰੀ ਵਿੱਚ ਜਿਹੜੀਆਂ ਰਿਪੋਰਟਾਂ ਆਈ 2024 ਵਿੱਚ, ਕਹਿੰਦੇ ਤੁਹਾਡੀ ਰਿਪੋਰਟਾਂ ਨਾ ਹੋਣ ਦਾ ਕਾਰਨ ਹੀ ਤੁਹਾਡੀ ਮੰਮਾ ਦੀ ਡੈਥ ਹੋਈ ਆ। ਮੈਂ ਘਰ ਆ ਕੇ ਸਾਰੀਆਂ ਚੀਜ਼ਾਂ ਰਿਪੋਰਟ ਲਈ, ਮੈਂ ਉਹੀ ਰਿਪੋਰਟ ਲੈ ਕੇ 28 ਨੂੰ ਵਾਪਸ ਮੰਮਾ ਦੀ ਜਿਹੜੀ ਮੇਨ ਸੀਰਮ ਟੈਸਟ ਦੀ ਰਿਪੋਰਟ ਹੀ ਮੈਨੂੰ ਉਹ ਚਾਹੀਦੀ ਹੈ, ਕਿਉਂਕਿ ਮੈਂ ਵੇਖਣਾ ਚਾਹੁੰਦੀ ਮੰਮਾ ਨੂੰ ਕੀ ਪ੍ਰੋਬਲਮ ਹੈ। ਉਹਨਾਂ ਨੇ ਮੈਨੂੰ ਕਿਹਾ ਕਿਉਂਕਿ ਕਿਡਨੀ ਦੀ ਤੇ ਮੰਮਾ ਦੇ ਲੀਵਰ ਦੀ ਜਾਂਚ ਕੀਤੀ। ਤੇ ਉਸ ਦੇ ਬਾਵਜੂਦ ਇਹਨਾਂ ਨੇ ਉਹ ਟੈਸਟ ਜਿਹੜਾ ਵਾ ਪੈਸੇ ਸਾਡੇ ਕੋਲੋਂ ਚਾਰਜ ਕੀਤੇ ਆ, ਲੇਕਿਨ ਮੇਰੀ ਮੰਮਾ ਜਿਹੜੀ ਇੱਕਦਮ ਵਾਲੀ ਰਿਪੋਰਟ ਆ, ਸ਼ੂਗਰ ਲੈਵਲ ਇੱਕਦਮ ਮੰਮਾ ਦਾ ਸਹੀ ਆ, ਉਹ ਸਾਨੂੰ ਇਹਨਾਂ ਨੇ ਰਿਪੋਰਟ ਦਿੱਤੀ ਆ। ਜਿਹੜੀ ਮੇਨ ਰਿਪੋਰਟ ਹੀ ਉਹਦੇ ਵਿੱਚ ਸਾਨੂੰ ਇਹਨਾਂ ਨੇ ਮੰਮਾ ਦਾ ਟੈਸਟ ਨਹੀਂ ਕੀਤਾ ਇਹਨਾਂ ਦਾ, ਜਿਹਦੇ ਕਾਰਨ ਮੇਰੀ ਮੰਮਾ ਦੇ ਉੱਪਰ ਅਣਗਹਿਲੀ ਕਰਕੇ ਹੋਈ ਆ। ਦੀ ਅਣਗਹਿਲੀ ਕਰਕੇ ਇਹਨਾਂ ਤੇ ਬਾਰ-ਬਾਰ ਇਹ ਦੋਸ਼ ਲਾਏ ਜਾ ਰਿਹਾ ਕਿ ਮੰਮਾ ਦੀ ਡੈਥ ਹੋ ਗਈ ਆ। ਇਵੇਂ ਦਾ ਕੁਝ ਵੀ ਨਹੀਂ ਹੈਗਾ। ਲਾਈਫ ਕਦੀ ਵੀ ਨਹੀਂ ਡਿਪੈਂਡ ਕਰਦੀ ਕਿ ਮੰਮਾ ਮੇਰੇ 100 ਸਾਲ ਦੇ ਵੀ ਹੋ ਸਕਦੇ ਸੀਗੇ। ਮਿਸਬਿਹੇਵੀਅਰ ਨਹੀਂ ਕੀਤਾ, ਅੱਗੋਂ ਇਹਨਾਂ ਨੇ ਸਾਨੂੰ ਇਹ ਧਮਕੀ ਦਿੱਤੀ ਆ। ਮੰਗਣ ਦੇ ਬਾਵਜੂਦ ਇਹ ਡਾਕਟਰ ਏਪੀ ਸਿੰਘ ਦੇ ਕੋਲ ਜਾਂਦਾ ਵਾ ਲੈਬ ਵਾਲਾ ਲੜਕਾ, ਉੱਥੋਂ ਵਾਪਸ ਆ ਕੇ ਸਾਨੂੰ ਇੱਕ ਜਵਾਬ ਮਿਲਦਾ ਵਾ, ਤੁਸੀਂ ਜੋ ਵੀ ਕਾਰਵਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਰਿਪੋਰਟ ਨਹੀਂ ਹੈਗੀ, ਅਸੀਂ ਰਿਪੋਰਟ ਨਹੀਂ ਕੀਤੀ ਕਿਉਂਕਿ ਤੁਹਾਡੇ ਮੰਮਾ 80 ਸਾਲ ਦੇ ਸੀਗੇ, ਉਹਨਾਂ ਦਾ ਮਰਨਾ ਲਿਖਿਆ ਸੀਗਾ। ਹਸਪੀਟਲ ਸਾਨੂੰ ਇਹ ਜਵਾਬ ਮਿਲਿਆ ਔਰ ਸਾਨੂੰ ਧਮਕੀਆਂ ਦਿੱਤੀਆਂ ਕਿ ਤੁਸੀਂ ਜੋ ਵੀ ਕਰ ਸਕਦੇ ਹੋ, ਪੁਲਿਸ ਸਾਡੇ ਨਾਲ ਆ, ਬਾਕੀ ਸਾਰੇ ਜੋ ਵੀ ਕੋਈ ਲੀਡਰ ਆ, ਕੋਈ ਵੀ ਆ, ਇਹਨਾਂ ਨੇ ਕਿਹਾ ਉਹ ਸਾਡੇ ਨਾਲ, ਸਾਡੇ ਜੋ ਵੀ ਇੱਥੋਂ ਦੇ ਪ੍ਰਧਾਨ ਆ, ਬਿਲਕੁਲ ਸਾਡੇ ਨਾਲ ਆ, ਤੁਸੀਂ ਕੁਛ ਨਹੀਂ ਸਾਡਾ ਕਰ ਸਕਦੇ। ਮੈਂ ਇਹਨਾਂ ਨੂੰ NRI ਆ, ਕਹਿੰਦੇ NRI ਹੋ ਗਏ ਤਾਂ ਕੀ ਹੋ ਸਕਦਾ ਵਾ, ਜੋ ਜੋ ਵੀ ਕਰ ਸਕਦੇ ਤੁਸੀਂ। ਇਹਨਾਂ ਨੇ ਸਾਨੂੰ ਇਹ ਗੱਲ ਦੀ ਧਮਕੀ ਦਿੱਤੀ ਹੈ। ਹੁਣ ਵੀ ਸਾਨੂੰ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਮੈਂ ਪੁਲਿਸ ਕੰਪਲੇਨ ਕੀਤੀ ਹੈ ਹਸਪੀਟਲ ਦੇ ਖਿਲਾਫ ਮਿਸਬਿਹੇਵੀਅਰ ਦੀ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਹਸਪੀਟਲ ਦੀਆਂ ਡਿਗਰੀਆਂ ਚੈੱਕ ਕੀਤੀਆਂ ਜਾਣ, ਹਸਪੀਟਲ ਦਾ ਸਟਾਫ ਚੈੱਕ ਕੀਤਾ ਜਾਵੇ ਔਰ ਇੱਥੇ ਇੱਕ ਚੀਜ਼ ਚੈੱਕ ਕੀਤੀ ਜਾਵੇ ਕਿ ਇੱਥੇ ਕਿਹੜਾ ਡਾਕਟਰ ਹੈ ਜਿਹਦੀ ਰਾਤ ਦੀ ਡਿਊਟੀ ਹੁੰਦੀ ਆ, ਹੋਰ ਕਿਸੇ ਦੀ ਜਾਨ ਇਹ ਹਸਪੀਟਲ ਦੇ ਵਿੱਚ ਨਾ ਜਾਵੇ। ਮੇਰੀ ਇਹੀ ਬੇਨਤੀ ਹੈ।
6 ਮਾਰਚ ਨੂੰ ਸਰ ਇੱਕ ਪੇਸ਼ੈਂਟ ਆਂਦਾ ਬੇਹੋਸ਼ੀ ਦੀ ਹਾਲਤ 'ਚ, ਜਿਹਨੂੰ ਅਸੀਂ ਐਸਪੀਰੇਸ਼ਨ ਕਹਿੰਦੇ ਆ, ਠੀਕ ਹੈ ਜੀ। ਔਨ ਡਿਊਟੀ ਜੋ ਵੀ ਟੀਮ ਆ ਉਹਨੂੰ ਬੈਸਟ ਹੈਂਡਲ ਕਰਦੀ ਹੈ ਤੇ ਉਹਦੇ ਨਾਲ ਤਕਰੀਬਨ 88 ਸਾਲ, 87 88 ਸਾਲ ਉਮਰ ਹੈ ਪੇਸ਼ੈਂਟ ਦੀ, ਜਿਸ 'ਚ ਉਹਨਾਂ ਦੀ ਕਿਡਨੀਜ਼ ਫੇਲ ਨੇ, ਲਿਵਰ ਫੇਲ ਆ ਆਲਰੇਡੀ। ਜਦੋਂ ਸਾਡੇ ਕੋਲ ਪੇਸ਼ੈਂਟ ਆਂਦਾ, ਪਰਿਵਾਰ ਦੀ ਰਿਟਨ ਸਹਿਮਤੀ ਦੇ ਨਾਲ ਪੇਸ਼ੈਂਟ ਦਾਖਲ ਕੀਤਾ ਜਾਂਦਾ, ਠੀਕ ਹੈ ਜੀ। ਉਹਦੇ ਤੋਂ ਬਾਅਦ 7 ਤਰੀਕ ਨੂੰ ਫਿਰ ਦੁਬਾਰਾ ਇਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੇਸ਼ੈਂਟ ਦੀ ਆ ਕੰਡੀਸ਼ਨ ਹੈ। ਪਰ ਪੇਸ਼ੈਂਟ ਦੀ ਕੰਡੀਸ਼ਨ ਨੂੰ ਅਣਗਹਿਲੇ ਹੋਣ ਕਰਕੇ, ਕਿਉਂਕਿ ਉਹਨਾਂ ਦੀ ਬੇਟੀ ਇੱਥੇ ਨਹੀਂ ਸੀਗੀ ਜਿਨ੍ਹਾਂ ਨੇ ਇਲਜ਼ਾਮ ਲਾਏ ਨੇ, ਉਹ ਜਦੋਂ ਡੈਥ ਹੋਣ ਤੋਂ ਸ਼ਾਇਦ 2 ਜਾਂ 3 ਦਿਨ ਬਾਅਦ ਵਾਪਸ ਆਏ ਨੇ, ਠੀਕ ਹੈ, ਉਹਨਾਂ ਨੇ ਆ ਕੇ ਮੇਰੇ ਕੋਲ ਰਿਪੋਰਟ ਸਮਝੀਆਂ, ਰਿਪੋਰਟਸ ਅਸੀਂ ਸਮਝਾ ਦਿੱਤੀਆਂ ਸਾਰੀ ਟੀਮ ਨਾਲ ਬੈਠ ਕੇ। 28 ਮਾਰਚ ਨੂੰ ਦੁਬਾਰਾ ਆ ਕੇ ਹਸਪੀਟਲ ਦੇ ਵਿੱਚ ਰੌਲਾ ਪਾਇਆ ਜਾਂਦਾ ਕਿ ਇਹਨਾਂ ਦੀ ਅਣਗਹਿਲੀ ਕਰਕੇ ਉਹ ਚੀਜ਼ ਹੋਈ ਹੈ। ਤੇ ਅਸੀਂ ਕਿਹਾ ਕਿ ਜੇ ਸਾਡੀ ਕੋਈ ਅਣਗਹਿਲੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਲੱਗਦੀ ਹੈ ਤੇ ਉਹਦੀ ਜਿਹੜੀ ਇਨਕੁਆਇਰੀ ਹੈ ਸਿਵਲ ਸਰਜਨ ਦਫ਼ਤਰ ਦੇ ਵਿੱਚ ਮਾਰਕ ਕਰ ਦਿੱਤੀ ਜਾਵੇ, ਕਿਉਂਕਿ ਹੈਲਥ ਡਿਪਾਰਟਮੈਂਟ ਨੂੰ ਹੈਲਥ ਡਿਪਾਰਟਮੈਂਟ ਦੇਖੇਗਾ। ਜੋ ਵੀ ਉਹਨਾਂ ਨੇ ਆ ਕੇ ਫਾਈਲ ਵਰਕ ਲੈਣਾ, ਸਾਡੇ ਕੋਲ ਸਾਰਾ ਕੁਝ ਪਿਆ, ਰਿਟਨ ਸਹਿਮਤੀਆਂ ਪਈਆਂ ਨੇ, ਪੇਸ਼ੈਂਟ ਦੇ ਐਕਸ-ਰੇਜ਼ ਪਏ ਨੇ, ਜਿਹਦੇ ਵਿੱਚ ਕਲੀਅਰ ਕੱਟ ਐਸਪੀਰੇਸ਼ਨ ਆ। ਤੇ ਐਸਪੀਰੇਸ਼ਨ ਦਾ ਮੈਨੂੰ ਲੱਗਦਾ ਕਿ ਜਿੰਨੇ ਵੀ ਲੋਕ ਮੈਡੀਕਲ ਲਾਈਨ ਤੋਂ ਸੰਬੰਧਿਤ ਹੋਣਗੇ, ਉਹਨਾਂ ਨੂੰ ਪਤਾ ਕਿ ਐਸਪੀਰੇਸ਼ਨ ਦੇ ਵਿੱਚ ਪੇਸ਼ੈਂਟ ਦੀ ਜਿਹੜੀ ਜਾਨੀ ਹਾਲਾਤ ਆ, ਉਹਦੇ ਵਿੱਚ ਇੰਪਰੂਵਮੈਂਟ ਹੋਣਾ ਬਹੁਤ ਘੱਟ ਚਾਂਸਸ ਹੁੰਦੇ, ਖਾਸ ਕਰਕੇ ਇੰਨੀ ਵੱਡੀ ਉਮਰ ਦੇ ਵਿੱਚ।
ਇਹ ਕਹਿੰਦੇ ਸੀ ਵੀ ਅਸੀਂ ਉਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਵੀ ਸਾਨੂੰ ਰੈਫਰ ਕਰ ਦਿਓ ਇਸ ਕੰਡੀਸ਼ਨ ਵਿੱਚ, ਪਰ ਡਾਕਟਰ ਨੇ ਰੈਫਰ ਨਹੀਂ ਕੀਤਾ।
ਸਰ, ਦੋ ਵਾਰੀ ਇਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੇ ਦਿਲਪ੍ਰੀਤ ਸਿੰਘ, ਉਹਨਾਂ ਦੇ ਸਿਗਨੇਚਰ ਨੇ ਜੀ ਉੱਥੇ, ਠੀਕ ਹੈ, ਜਿਹੜਾ ਇੱਥੇ ਮੌਕੇ ਤੇ ਮੌਜੂਦ ਸੀਗਾ, ਜੇ ਉਹੀ ਪੇਸ਼ੈਂਟ ਨਹੀਂ ਲੈ ਕੇ ਗਏ, ਉਸ ਦਿਨ ਕੋਈ ਦਿੱਕਤ ਸੀਗੀ ਤੇ 8 ਤਰੀਕ ਨੂੰ ਇਹ ਪੇਸ਼ੈਂਟ ਦੀ ਬਾਡੀ ਵੀ ਲੈ ਜਾਂਦੇ ਨੇ, ਉਸ ਤੋਂ ਬਾਅਦ ਡੈਥ ਸਰਟੀਫਿਕੇਟ ਵੀ ਅਪਲਾਈ ਕਰਦੇ ਨੇ ਆ ਕੇ, ਸਾਰਾ ਕੁਝ ਹੋ ਜਾਂਦਾ। ਠੀਕ ਹੈ, 20 ਦਿਨਾਂ ਬਾਅਦ ਆ ਕੇ ਇਹੋ ਜਿਹੀ ਕਿਹੜੀ ਮਨਸ਼ਾ ਹੈਗੀ ਹੈ ਕਿ ਹਸਪੀਟਲ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ?
ਇੱਕ ਬੰਦੇ ਵੀ ਜਦੋਂ ਅਸੀਂ ਗਏ ਜਾਣਕਾਰੀ ਹਾਸਲ ਕਰਨ ਲਈ ਵੀ ਸਾਡੀ ਕਿਸ ਤਰ੍ਹਾਂ ਹੋਇਆ ਸਾਰਾ ਕੇਸ, ਤੇ ਸਾਡੇ ਉਹ NRI ਜਿਹੜੀ ਲੇਡੀਜ਼ ਆ, ਉਹ ਕਹਿ ਰਹੀ ਆ ਵੀ ਕੁਲਦੀਪ ਕੌਰ ਸ਼ਾਇਦ ਵੀ ਸਾਡੇ ਨਾਲ ਮਿਸਬਿਹੇਵ ਕੀਤਾ।
ਸਰ, ਇਹਦੀ ਸਾਰੀ ਵੀਡੀਓ ਫੁਟੇਜ ਜਿਹੜੀ ਆ ਅਸੀਂ ਪ੍ਰਸ਼ਾਸਨ ਨੂੰ ਦੇ ਦਿੰਦੇ ਹਾਂ, ਪ੍ਰਸ਼ਾਸਨ ਨੂੰ ਤੇ ਦੇਖ ਲਵੇ ਕਿ ਕਿਹੜੀ ਗੱਲ ਹੋਈ ਹੈ। ਦੂਸਰੀ ਗੱਲ ਮੈਂ ਇਹ ਚੀਜ਼ ਕਹਿਣਾ ਚਾਹੂੰਗਾ ਕਿ ਕਿਉਂਕਿ ਇਹ ਸਿਰਫ ਇੱਕ ਹਸਪੀਟਲ ਨੂੰ ਕਿਸੇ ਮਨਸ਼ਾ ਦੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੋ ਅਸੀਂ ਮਾਨਹਾਨੀ ਦਾ ਦਾਅਵਾ ਇਹਨਾਂ ਦੇ ਉੱਤੇ ਕਰ ਦਿੱਤਾ ਜੀ ਹੈ।